ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਕਿੰਨੇ ਕੁ ਸਾਲਾਂ ਦੀ ਉਮਰ?
ਇਹ ਵੈਣ Nabha ਦੇ 26 ਸਾਲਾ Gymtrainer ਹਰਪ੍ਰੀਤ ਸਿੰਘ ਉਰਫ ਪ੍ਰੀਤੀ ਦੇ ਘਰ ਪੈ ਰਹੇ ਨੇ, ਜਿਸ ਦੀ ਕੁਝ ਦਿਨ ਪਹਿਲਾਂ ਉਸਦੇ ਹੀ ਦੋਸਤਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ। ਪਿਛਲੇ ਕਈ ਦਿਨਾਂ ਤੋਂ ਜ਼ਖਮੀ ਹਰਪ੍ਰੀਤ ਹਸਪਤਾਲ 'ਚ ਕੋਮਾ 'ਚ ਸੀ, ਪਰ ਹੁਣ ਉਸ ਦੀ ਮੌਤ ਦੀ ਖਬਰ ਆ ਗਈ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਆਰੋਪੀ ਦੋਸਤਾਂ ਦੇ ਖਿਲਾਫ 302 ਦਾ ਪਰਚਾ ਵੀ ਦਰਜ ਕਰ ਲਿਆ ਹੈ ਤੇ ਉਹਨਾਂ ਦੀ ਭਾਲ ਹੋ ਰਹੀ ਹੈ। ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ।
ਹਰਪ੍ਰੀਤ ਜੀ, ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੌਨੀ ਵਾਲਾ ਧਨੋਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰਿਆਂ ਨੇ ਰਲ ਕੇ ਮਿਲ ਕੇ, ਹਾਂ, ਢੁੱਲੀ ਵੀ ਤੀ।
ਰਜਿੰਦਰ।
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਇਹਨਾਂ ਨੇ
ਹਾਂਜੀ ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਤੀ, ਬਹੁਤ ਸੋਹਣਾ ਤੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ ਹੋਇਆ ਜੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਸੀਗਾ
ਹਾਂਜੀ।
ਹਾਂਜੀ,
ਕਿੱਥੇ ਸੀਗਾ ਜੀ?
ਪਹਿਲਾਂ ਰਜਿੰਦਰਾ।
ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ। ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਹੋਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ ਉਹਨਾਂ ਨਾਲ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਛ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ।
ਕੋਚਿੰਗ ਕੋਚ ਸਿਖਾਉਂਦਾ ਸੀ।
ਜਿੰਮ 'ਚ ਕੋਚ। ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਕੋਈ ਹੋਰ ਕੋਈ ਰੰਜ ਸੀ ਜੀ, ਇਨਸਾਫ ਮੰਗਦੇ ਆ।
ਇਹਦੇ ਤੋਂ ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ, ਹਰਪ੍ਰੀਤ ਸਿੰਘ ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ। ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹੋਸਪਿਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।
ਕਾਰਨ ਪਤਾ ਲੱਗਿਆ ਜੀ ਲੜਾਈ ਦਾ?
ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ, ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ, ਸੱਟਾਂ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕੋਮਾ 'ਚ ਸੀਗਾ ਅਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਹ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਅਤੇ ਉਹਦੀ ਕੁੱਟਮਾਰ ਕੀਤੀ ਗਈ ਹੈ।
ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ?
ਕੰਮਕਾਰ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰ ਹੀ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ, ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ।
ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀਗਾ ਜੀ?
ਇਹਦੇ ਵਿੱਚ ਪੰਜ ਛੇ ਬੰਦੇ ਨੇ ਜੀ। ਬਲਵਿੰਦਰ ਧਨੋਆ ਨਾਮ ਦਾ ਵਿਅਕਤੀ ਹੈ, ਸਿਕੰਦਰ ਹੈਗਾ ਇੱਕ ਮੁੰਡਾ, ਠੁੱਲੀ ਹੈ, ਹੈਰੀ ਹੈਗਾ, ਦੋ ਮੁੰਡੇ, ਮਤਲਬ ਇੱਕ ਸੋਨੀ ਨਾਂ ਦਾ ਮੁੰਡਾ, ਖੇੜੀ ਗੌੜੀਆਂ ਪਿੰਡ ਦੇ ਹੈਗੇ ਨੇ ਇਹ। ਹਾਂਜੀ।
ਇਹ ਲੜਾਈ ਕਿੱਥੇ ਹੋਈ ਸੀ ਜੀ ਇਹ?
ਇਹ ਆਪਣੇ ਪਾਰਵਤੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ।